ਅਲਫ ਗੁਰੂ ਗੁਫਤਾਰ ਰਹਿਮਾਨ, ਜਾਗ ਜਾਗ ਰੇ ਅੱਲਾਹ ਦੀਨ ਸ਼ੈਤਾਨ। ਸਾਤ ਬਾਰ ਫਲਾਨੀ ਕੋ ਜਾਰਾਨ, ਨਾ ਰਾਨੇ ਤੋ ਤੇਰੀ ਮਾਂ ਕੀ ਤਲਾਕ, ਬਹਿਨ ਕੋ ਤੀਨ ਤਲਾਕ। ਅਲਫ ਗੁਰੂ ਗੁਫਤਾਰ ਰਹਿਮਾਨ, ਜਾਗ ਜਾਗ ਰੇ ਅੱਲਾਹ ਦੀਨ ਸ਼ੈਤਾਨ। ਸਾਤ ਬਾਰ ਫਲਾਨੀ ਕੋ ਜਾਰਾਨ, ਨਾ ਰਾਨੇ ਤੋ ਤੇਰੀ ਮਾਂ ਕੀ ਤਲਾਕ, ਬਹਿਨ ਕੋ ਤੀਨ ਤਲਾਕ। ਅਲਫ ਗੁਰੂ ਗੁਫਤਾਰ ਰਹਿਮਾਨ, ਜਾਗ ਜਾਗ ਰੇ ਅੱਲਾਹ ਦੀਨ ਸ਼ੈਤਾਨ। ਸਾਤ ਬਾਰ ਫਲਾਨੀ ਕੋ ਜਾਰਾਨ, ਨਾ ਰਾਨੇ ਤੋ ਤੇਰੀ ਮਾਂ ਕੀ ਤਲਾਕ, ਬਹਿਨ ਕੋ ਤੀਨ ਤਲਾਕ। ਅਲਫ ਗੁਰੂ ਗੁਫਤਾਰ ਰਹਿਮਾਨ, ਜਾਗ ਜਾਗ ਰੇ ਅੱਲਾਹ ਦੀਨ ਸ਼ੈਤਾਨ। ਸਾਤ ਬਾਰ ਫਲਾਨੀ ਕੋ ਜਾਰਾਨ, ਨਾ ਰਾਨੇ ਤੋ ਤੇਰੀ ਮਾਂ ਕੀ ਤਲਾਕ, ਬਹਿਨ ਕੋ ਤੀਨ ਤਲਾਕ। ਅਲਫ ਗੁਰੂ ਗੁਫਤਾਰ ਰਹਿਮਾਨ, ਜਾਗ ਜਾਗ ਰੇ ਅੱਲਾਹ ਦੀਨ ਸ਼ੈਤਾਨ। ਸਾਤ ਬਾਰ ਫਲਾਨੀ ਕੋ ਜਾਰਾਨ, ਨਾ ਰਾਨੇ ਤੋ ਤੇਰੀ ਮਾਂ ਕੀ ਤਲਾਕ, ਬਹਿਨ ਕੋ ਤੀਨ ਤਲਾਕ। ਅਲਫ ਗੁਰੂ ਗੁਫਤਾਰ ਰਹਿਮਾਨ, ਜਾਗ ਜਾਗ ਰੇ ਅੱਲਾਹ ਦੀਨ ਸ਼ੈਤਾਨ। ਸਾਤ ਬਾਰ ਫਲਾਨੀ ਕੋ ਜਾਰਾਨ, ਨਾ ਰਾਨੇ ਤੋ ਤੇਰੀ ਮਾਂ ਕੀ ਤਲਾਕ, ਬਹਿਨ ਕੋ ਤੀਨ ਤਲਾਕ। ਅਲਫ ਗੁਰੂ ਗੁਫਤਾਰ ਰਹਿਮਾਨ, ਜਾਗ ਜਾਗ ਰੇ ਅੱਲਾਹ ਦੀਨ ਸ਼ੈਤਾਨ। ਸਾਤ ਬਾਰ ਫਲਾਨੀ ਕੋ ਜਾਰਾਨ, ਨਾ ਰਾਨੇ ਤੋ ਤੇਰੀ ਮਾਂ ਕੀ ਤਲਾਕ, ਬਹਿਨ ਕੋ ਤੀਨ ਤਲਾਕ। ਅਲਫ ਗੁਰੂ ਗੁਫਤਾਰ ਰਹਿਮਾਨ, ਜਾਗ ਜਾਗ ਰੇ ਅੱਲਾਹ ਦੀਨ ਸ਼ੈਤਾਨ। ਸਾਤ ਬਾਰ ਫਲਾਨੀ ਕੋ ਜਾਰਾਨ, ਨਾ ਰਾਨੇ ਤੋ ਤੇਰੀ ਮਾਂ ਕੀ ਤਲਾਕ, ਬਹਿਨ ਕੋ ਤੀਨ ਤਲਾਕ। ਅਲਫ ਗੁਰੂ ਗੁਫਤਾਰ ਰਹਿਮਾਨ, ਜਾਗ ਜਾਗ ਰੇ ਅੱਲਾਹ ਦੀਨ ਸ਼ੈਤਾਨ। ਸਾਤ ਬਾਰ ਫਲਾਨੀ ਕੋ ਜਾਰਾਨ, ਨਾ ਰਾਨੇ ਤੋ ਤੇਰੀ ਮਾਂ ਕੀ ਤਲਾਕ, ਬਹਿਨ ਕੋ ਤੀਨ ਤਲਾਕ।
ਅਲਫ ਗੁਰੂ ਗੁਫਤਾਰ ਰਹਿਮਾਨ, ਜਾਗ ਜਾਗ ਰੇ ਅੱਲਾਹ ਦੀਨ ਸ਼ੈਤਾਨ। ਸਾਤ ਬਾਰ ਫਲਾਨੀ ਕੋ ਜਾ ਰਾਨ, ਨਾ ਰਾਨੇ ਤੋ ਤੇਰੀ ਮਾਂ ਕੀ ਤਲਾਕ, ਬਹਿਨ ਕੋ ਤੀਨ ਤਲਾਕ। ਅਲਫ ਗੁਰੂ ਗੁਫਤਾਰ ਰਹਿਮਾਨ, ਜਾਗ ਜਾਗ ਰੇ ਅੱਲਾਹ ਦੀਨ ਸ਼ੈਤਾਨ। ਸਾਤ ਬਾਰ ਫਲਾਨੀ ਕੋ ਜਾ ਰਾਨ, ਨਾ ਰਾਨੇ ਤੋ ਤੇਰੀ ਮਾਂ ਕੀ ਤਲਾਕ, ਬਹਿਨ ਕੋ ਤੀਨ ਤਲਾਕ। ਅਲਫ ਗੁਰੂ ਗੁਫਤਾਰ ਰਹਿਮਾਨ, ਜਾਗ ਜਾਗ ਰੇ ਅੱਲਾਹ ਦੀਨ ਸ਼ੈਤਾਨ। ਸਾਤ ਬਾਰ ਫਲਾਨੀ ਕੋ ਜਾ ਰਾਨ, ਨਾ ਰਾਨੇ ਤੋ ਤੇਰੀ ਮਾਂ ਕੀ ਤਲਾਕ, ਬਹਿਨ ਕੋ ਤੀਨ ਤਲਾਕ। ਅਲਫ ਗੁਰੂ ਗੁਫਤਾਰ ਰਹਿਮਾਨ, ਜਾਗ ਜਾਗ ਰੇ ਅੱਲਾਹ ਦੀਨ ਸ਼ੈਤਾਨ। ਸਾਤ ਬਾਰ ਫਲਾਨੀ ਕੋ ਜਾ ਰਾਨ, ਨਾ ਰਾਨੇ ਤੋ ਤੇਰੀ ਮਾਂ ਕੀ ਤਲਾਕ, ਬਹਿਨ ਕੋ ਤੀਨ ਤਲਾਕ। ਅਲਫ ਗੁਰੂ ਗੁਫਤਾਰ ਰਹਿਮਾਨ, ਜਾਗ ਜਾਗ ਰੇ ਅੱਲਾਹ ਦੀਨ ਸ਼ੈਤਾਨ। ਸਾਤ ਬਾਰ ਫਲਾਨੀ ਕੋ ਜਾ ਰਾਨ, ਨਾ ਰਾਨੇ ਤੋ ਤੇਰੀ ਮਾਂ ਕੀ ਤਲਾਕ, ਬਹਿਨ ਕੋ ਤੀਨ ਤਲਾਕ। ਅਲਫ ਗੁਰੂ ਗੁਫਤਾਰ ਰਹਿਮਾਨ, ਜਾਗ ਜਾਗ ਰੇ ਅੱਲਾਹ ਦੀਨ ਸ਼ੈਤਾਨ। ਸਾਤ ਬਾਰ ਫਲਾਨੀ ਕੋ ਜਾ ਰਾਨ, ਨਾ ਰਾਨੇ ਤੋ ਤੇਰੀ ਮਾਂ ਕੀ ਤਲਾਕ, ਬਹਿਨ ਕੋ ਤੀਨ ਤਲਾਕ। ਅਲਫ ਗੁਰੂ ਗੁਫਤਾਰ ਰਹਿਮਾਨ, ਜਾਗ ਜਾਗ ਰੇ ਅੱਲਾਹ ਦੀਨ ਸ਼ੈਤਾਨ। ਸਾਤ ਬਾਰ ਫਲਾਨੀ ਕੋ ਜਾ ਰਾਨ, ਨਾ ਰਾਨੇ ਤੋ ਤੇਰੀ ਮਾਂ ਕੀ ਤਲਾਕ, ਬਹਿਨ ਕੋ ਤੀਨ ਤਲਾਕ। ਅਲਫ ਗੁਰੂ ਗੁਫਤਾਰ ਰਹਿਮਾਨ, ਜਾਗ ਜਾਗ ਰੇ ਅੱਲਾਹ ਦੀਨ ਸ਼ੈਤਾਨ। ਸਾਤ ਬਾਰ ਫਲਾਨੀ ਕੋ ਜਾ ਰਾਨ, ਨਾ ਰਾਨੇ ਤੋ ਤੇਰੀ ਮਾਂ ਕੀ ਤਲਾਕ, ਬਹਿਨ ਕੋ ਤੀਨ ਤਲਾਕ।
ਅਲਫ ਗੁਰੂ ਗੁਫਤਾਰ ਰਹਿਮਾਨ, ਜਾਗ ਜਾਗ ਰੇ ਅੱਲਾਹ ਦੀਨ ਸ਼ੈਤਾਨ। ਸਾਤ ਬਾਰ ਫਲਾਨੀ ਕੋ ਜਾ ਰਾਨ, ਨਾ ਰਾਨੇ ਤੋ ਤੇਰੀ ਮਾਂ ਕੀ ਤਲਾਕ, ਬਹਿਨ ਕੋ ਤੀਨ ਤਲਾਕ। ਅਲਫ ਗੁਰੂ ਗੁਫਤਾਰ ਰਹਿਮਾਨ, ਜਾਗ ਜਾਗ ਰੇ ਅੱਲਾਹ ਦੀਨ ਸ਼ੈਤਾਨ। ਸਾਤ ਬਾਰ ਫਲਾਨੀ ਕੋ ਜਾ ਰਾਨ, ਨਾ ਰਾਨੇ ਤੋ ਤੇਰੀ ਮਾਂ ਕੀ ਤਲਾਕ, ਬਹਿਨ ਕੋ ਤੀਨ ਤਲਾਕ। ਅਲਫ ਗੁਰੂ ਗੁਫਤਾਰ ਰਹਿਮਾਨ, ਜਾਗ ਜਾਗ ਰੇ ਅੱਲਾਹ ਦੀਨ ਸ਼ੈਤਾਨ। ਸਾਤ ਬਾਰ ਫਲਾਨੀ ਕੋ ਜਾ ਰਾਨ, ਨਾ ਰਾਨੇ ਤੋ ਤੇਰੀ ਮਾਂ ਕੀ ਤਲਾਕ, ਬਹਿਨ ਕੋ ਤੀਨ ਤਲਾਕ। ਅਲਫ ਗੁਰੂ ਗੁਫਤਾਰ ਰਹਿਮਾਨ, ਜਾਗ ਜਾਗ ਰੇ ਅੱਲਾਹ ਦੀਨ ਸ਼ੈਤਾਨ। ਸਾਤ ਬਾਰ ਫਲਾਨੀ ਕੋ ਜਾ ਰਾਨ, ਨਾ ਰਾਨੇ ਤੋ ਤੇਰੀ ਮਾਂ ਕੀ ਤਲਾਕ, ਬਹਿਨ ਕੋ ਤੀਨ ਤਲਾਕ। ਅਲਫ ਗੁਰੂ ਗੁਫਤਾਰ ਰਹਿਮਾਨ, ਜਾਗ ਜਾਗ ਰੇ ਅੱਲਾਹ ਦੀਨ ਸ਼ੈਤਾਨ। ਸਾਤ ਬਾਰ ਫਲਾਨੀ ਕੋ ਜਾ ਰਾਨ, ਨਾ ਰਾਨੇ ਤੋ ਤੇਰੀ ਮਾਂ ਕੀ ਤਲਾਕ, ਬਹਿਨ ਕੋ ਤੀਨ ਤਲਾਕ।